ਹਾਂਜੀ, ਕੀ ਨਾਮ ਹੈ, ਕਿਹੜਾ ਪਿੰਡ ਹੈ ਤੇ ਕਿਵੇਂ ਘਰ ਡਿੱਗਿਆ, ਦੱਸੋ ਜੀ।
ਮੇਰਾ ਨਾਂ ਜਸਵਿੰਦਰ ਕੌਰ ਹੈ ਜੀ, ਮੇਰੇ ਘਰ ਵਾਲੇ ਦਾ ਨਾਂ ਬਹਾਦਰ ਸਿੰਘ ਹੈ ਜੀ। ਦੂਰਵਾਲ ਸਾਡਾ ਪਿੰਡ ਹੈ ਜੀ। ਅੱਜ 11:30 ਵਜੇ ਸਾਡਾ ਘਰ ਡਿੱਗ ਗਿਆ ਜੀ, ਅਸੀਂ ਉਹ ਡੇਕ ਥੱਲੇ ਬੈਠੇ ਸੀ।
ਘਰ ਵਾਲਾ ਕੀ ਕੰਮ ਕਰਦਾ ਹੈ?
ਬਿਮਾਰ ਰਹਿੰਦਾ ਜੀ।
ਕੋਈ ਨਹੀਂ, ਸਾਹਮਣੇ ਦੇਖ ਕੇ ਦੱਸੋ, ਜੋ ਹੋ ਗਿਆ ਪ੍ਰਮਾਤਮਾ ਨੇ। ਹਾਂਜੀ।
ਮੇਰੇ ਤਿੰਨ ਗੁੜੀਆਂ ਨੇ ਜੀ, ਮੁੰਡਾ ਮੇਰਾ ਛੋਟਾ ਜੀ। ਤੇ ਅਸੀਂ ਪਹਿਲੀ ਨਹੀਂ ਪਾ ਸਕਦੇ ਤੀ, ਹੁਣ ਤਾਂ ਪਾਵਾਂਗੇ ਕਿੱਥੋਂ ਜੀ?
ਤੁਸੀਂ ਕੀ ਕੰਮ ਕਰਦੇ ਹੋ?
ਮੈਂ ਤਾਂ ਜੀ ਘਰਾਂ 'ਚ ਵੀ ਵਗ ਜਾਂਦੀ ਹਾਂ ਕੰਮ ਧੰਦਾ ਕਰਨ, ਨਰੇਗਾ 'ਚ ਵੀ ਵਗ ਜਾਂਦੀ ਹਾਂ ਜੀ।
ਅੱਛਾ, ਡਿੱਗਣ ਵਾਲਾ ਸੀ ਘਰ ਤੁਹਾਡਾ?
ਹਾਂਜੀ, ਕੋਈ ਐਂ ਜੇ ਤਾਂ ਲੱਗਦਾ ਨਹੀਂ ਤੀ ਵੀ ਸਾਨੂੰ ਵੀ ਐਂ ਡਿੱਗ ਪਊ ਘਰ, ਚਾਣਚੱਕ ਹੀ ਡਿੱਗ ਪਿਆ ਜੀ। ਟਾਇਲ ਬੱਤੇ ਦਾ ਘਰ ਤੀ ਜੀ ਸਾਡਾ।
ਕਿੰਨਾ ਕੁ ਨੁਕਸਾਨ ਹੋ ਗਿਆ ਜੀ?
ਸਾਰੇ ਸਮਾਨ ਅੰਦਰ ਤੀ ਸਾਡਾ, ਆਟਾ ਕੋਟਾ ਵੀ, ਜੋ ਵੀ ਸਮਾਨ ਤੀ ਸਾਡਾ ਸਾਰਾ ਇਹ ਕਮਰੇ 'ਚ ਤੀ।
ਅੱਛਾ, ਹੁਣ ਕੀ ਲੱਗਦਾ ਹੈਗਾ, ਕਮਰਾ ਪਾ ਲਓਗੇ?
ਨਹੀਂ ਜੀ, ਕਿੱਥੋਂ ਪਾ ਲਾਂਗੇ ਜੀ?
ਅੱਛਾ ਜੀ, ਦੱਸੋ, ਕੋਈ ਨਹੀਂ, ਬੋਲ ਕੇ ਦੱਸੋ, ਹੁਣ ਕੀ ਮੰਗ ਕਰਦੇ ਹੋ ਤੁਸੀਂ?
ਹੁਣ ਆਹੀ ਮੰਗ ਕਰਦੇ ਹਾਂ ਜੀ, ਸਾਨੂੰ ਬੈਠਣ ਨੂੰ ਛੱਤ ਮਿਲ ਜੇ ਜੀ।
ਹੁਣ ਤਾਂ ਵੇਖੋ ਫਿਰ ਗਰਮੀ ਦੇ ਦਿਨ ਆ ਗਏ ਹਨਾ, ਫਿਰ ਬੈਠਣ ਨੂੰ।
ਹਾਂਜੀ।
ਹਾਂ ਪੁੱਤ, ਐ ਨਾ ਮੂੰਹ ਕਰ ਲਿਆ, ਕੀ ਕਹਿਣਾ ਚਾਹੁੰਦੇ ਹੋ? ਬੋਲੋ। ਅੱਛਾ ਅੱਛਾ, ਚਲੋ ਕਰੋ ਫਿਰ ਮੰਗ, ਕੀ ਮੰਗ ਚਾਹੁੰਦੇ ਹੋ, ਕੀ ਬਣਾਉਣਾ ਚਾਹੁੰਦੇ ਹੋ?
ਅਸੀਂ ਤਾਂ ਆਹੀ ਮੰਗ ਚਾਹੁੰਦੇ ਜੀ, ਸਾਨੂੰ ਬੈਠਣ ਨੂੰ ਛੱਤ ਮਿਲ ਜੇ ਜੀ। ਹਾਂਜੀ। ਸਾਡਾ ਮਕਾਨ ਪੈ ਜੇ ਜੀ। ਇਹੀ ਹੱਥ ਬੰਨ੍ਹ ਕੇ ਬੇਨਤੀ ਆ ਜੀ। ਮੇਰੇ ਤਿੰਨ ਗੁੱਡੀਆਂ ਨੇ, ਇਹਨਾਂ ਦੀ ਫੀਸ ਵੀ ਨਹੀਂ ਹਲੇ ਮੈਥੋਂ ਭਰੀ ਗਈ ਸਕੂਲ 'ਚ ਹਜੇ ਤੱਕ। ਦੇਖ ਲਾ, ਤੁਹਾਨੂੰ ਪਤਾ ਹੀ ਹੈ, ਮਹੀਨਾ ਹੋ ਗਿਆ ਪੜ੍ਹਾਈ ਸ਼ੁਰੂ ਹੋਈ ਨੂੰ, ਹਜੇ ਤੱਕ ਮੈਂ ਆਪਦੇ ਬੱਚੇ ਸਕੂਲ ਨਹੀਂ ਭੇਜ ਚੁੱਕੀ ਜੀ।
ਅੱਛਾ ਜੀ। ਹਾਂਜੀ। ਕਿੰਨੀ ਫੀਸ ਬਣਦੀ ਹੈ ਇਹਨਾਂ ਦੀ?
ਇਹਨਾਂ ਦੀ ਤਾਂ ਜੀ ਹਲੇ ਉੱਤੇ ਛੋਟੀਆਂ ਕਲਾਸਾਂ 'ਚ ਨੇ, ਇਹਨਾਂ ਦੀ ਤਾਂ ਥੋੜ੍ਹੀ ਹੈ ਜੀ ਹਲੇ, ਇਹਦਾ 1000 ਰੁਪਇਆ ਭਰਨਾ ਜੀ ਅਸੀਂ ਘਰਾਂਗਣਾ ਸਕੂਲ ਵਿੱਚ ਨੌਵੀਂ ਦੀ ਕਲਾਸ 'ਚ ਜੀ।
ਇਹ ਸਰਕਾਰੀ ਸਕੂਲ 'ਚ ਹੈ?
ਹਾਂਜੀ।
ਅੱਛਾ, ਇਹਦਾ 1000 ਭਰਨਾ ਹੈਗਾ।
ਹਾਂਜੀ।
ਤੇ ਇਹ ਦੂਜੀ ਕੁੜੀ ਦਾ?
ਦੂਜੀ ਗੁੜੀਆ ਦਾ ਕੁਛ ਨਹੀਂ ਭਰਨਾ ਜੀ, ਇਹ ਤਾਂ ਇੱਥੇ ਹੀ ਨੇ ਜੀ ਹਲੇ ਅੱਠਵੀਂ 'ਚ, ਇਹ ਸੱਤਵੀਂ 'ਚ ਹੈ ਜੀ, ਇਹ ਹਲੇ ਚੌਥੀ 'ਚ ਹੈ ਜੀ। ਮੁੰਡਾ ਮੇਰਾ ਛੋਟਾ ਜੀ ਹਜੇ, ਇਹ ਤਾਂ ਹਲੇ ਨਰਸਰੀ 'ਚ ਹੈ ਜੀ।
ਅੱਛਾ।
ਹਾਂਜੀ।
ਤੇ ਵਰਦੀਆਂ ਵਗੈਰਾ ਹੈਗੀਆਂ ਤੁਹਾਡੇ ਕੋਲ, ਕਾਪੀਆਂ?
ਨਹੀਂ, ਕਾਪੀਆਂ ਕੂਪੀਆਂ ਦਾ ਕੋਈ ਪ੍ਰਬੰਧ ਨਹੀਂ ਜੀ ਅਜੇ, ਵਰਦੀਆਂ ਵੀ ਸਾਨੂੰ ਮਿਲ ਜਾਂਦੀਆਂ ਨੇ ਜੀ।
ਅੱਛਾ।
ਹਾਂਜੀ।
ਕਾਪੀਆਂ ਚਾਹੀਦੀਆਂ ਸੀ ਇਹਨਾਂ ਬੱਚਿਆਂ ਨੂੰ?
ਹਾਂਜੀ।
ਅੱਛਾ। ਤੇ ਚਲੋ ਕੋਸ਼ਿਸ਼ ਕਰਾਂਗੇ ਇਹਨਾਂ ਬੱਚਿਆਂ ਦੀ ਆਪਾਂ ਜਿਹੜਾ ਵੀ ਫੀਸ ਵਗੈਰਾ ਜਾਂ ਹੈਗਾ ਵਰਦੀਆਂ ਵਗੈਰਾ ਦਾ। ਤੇ
ਧੰਨਵਾਦ ਜੀ, ਅਸੀਂ ਤਾਂ ਇਹੀ ਚਾਹੁੰਦੇ ਹਾਂ ਜੀ।
ਹਾਂ ਪੁੱਤ, ਤੂੰ ਬੋਲ ਪਿਆ ਕੁਛ? ਬੋਲ, ਬੋਲੋ, ਬੋਲੋ।
ਕਹਿੰਦੇ ਸਾਡਾ ਮਕਾਨ ਪਵਾ ਦਿਓ, ਸਾਡਾ ਮਕਾਨ ਡਿੱਗ ਪਿਆ, ਸਾਡੇ ਕੋਲ ਬੈਠਣ ਨੂੰ ਕੁਛ।
ਹਾਂ ਹਾਂ, ਕਹਿ।
ਬੋਲ।
ਮੈਂ ਤਾਂ ਕੱਲਾ ਜੀ ਐਂ ਕਹਿੰਦੇ ਸਾਡਾ ਘਰ ਪੈ ਜਾਏ ਜੀ, ਬਸ ਸਾਨੂੰ ਬੈਠਣ ਲਈ ਜੀ।
ਅੱਛਾ, ਕਦੋਂ ਡਿੱਗ ਪਿਆ ਸੀਗਾ?
ਮੈਂ ਤਾਂ ਸਕੂਲ ਗਈ ਹੋਈ ਸੀ ਜੀ, ਅੱਜ ਡਿੱਗਿਆ ਸੀ ਜੀ।
ਅੱਛਾ, ਹੁਣ ਹੋਰ ਕਮਰਾ ਹੈ ਨਹੀਂ ਤੁਹਾਡੇ ਕੋਈ?
ਨਾ ਜੀ।
ਅੱਛਾ, ਤੇ ਫਿਰ ਚਲੋ ਕੋਈ ਨਹੀਂ, ਕਰਾਂਗੇ ਕੋਸ਼ਿਸ਼। ਪੜ੍ਹਾਈ ਚ ਹੁਸ਼ਿਆਰ ਹੈ ਤੂੰ?
ਹਾਂਜੀ।
ਕਿਹੜੀ ਕਲਾਸ ਚ ਪੜ੍ਹਦੀ ਹੈ?
ਮੈਂ ਸੱਤਵੀਂ ਚ ਜੀ।
ਦੱਸ ਦੇ ਕਿੰਨੇ ਨੰਬਰ ਤੇ ਆਈ ਤੀ?
ਮੈਂ ਦੂਜੇ ਨੰਬਰ ਤੇ ਆਈ ਸੀ ਜੀ, ਸੈਕਿੰਡ ਜੀ।
ਅੱਛਾ, ਕਿਹੜੀ ਕਲਾਸ ਚ ਦੂਜੇ ਨੰਬਰ ਤੇ ਆਈ ਹੈ?
ਛੇਵੀਂ ਚੋਂ ਜੀ।
ਅੱਛਾ, ਛੇਵੀਂ ਕਲਾਸ ਚ ਦੂਜੇ ਨੰਬਰ ਤੇ ਆਈ ਹੈ।
ਹਾਂਜੀ।
ਅੱਛਾ, ਹੁਣ ਤੁਸੀਂ ਕੀ ਕਹਿੰਦੇ ਹੋ, ਤੁਹਾਡਾ ਕਮਰਾ ਪਾਇਆ ਜਾਵੇ ਜਲਦੀ ਤੋਂ ਜਲਦੀ?
ਹਾਂਜੀ।
ਸੋ ਦੋਸਤੋ, ਇਹ ਕੁੜੀ ਛੇਵੀਂ ਚੋਂ ਬੇਟਾ?
ਸੱਤਵੀਂ।
ਸੱਤਵੀਂ ਚੋਂ ਦੂਜੇ ਨੰਬਰ ਤੇ ਆਈ ਹੈ ਤੇ ਇਹ ਕੁੜੀ ਦੀ ਅਜੇ ਫੀਸ 1000 ਰੁਪਏ ਭਰਨੀ ਹੈ। ਇਹ ਜੋ ਖੜੇ ਨੇ ਭੈਣ, ਇਹਨਾਂ ਦਾ ਕਮਰਾ ਡਿੱਗ ਪਿਆ ਤੇ ਬਾਕੀ ਤੁਹਾਡੀ ਕਰਦੇ ਹਾਂ ਆਪਾਂ ਗੱਲ ਇਹਨਾਂ ਨਾਲ।